ਧਾਰੀਵਾਲ ਸਫਾਈ ਕਰਮਚਾਰੀ ਅਤੇ ਕੌਂਸਲਰਾਂ ਨੇ ਡੀਐਸਪੀ ਰਾਜਵੀਰ ਸਿੰਘ ਦੀ ਅਗਵਾਈ ਵਿੱਚ ਕੀਤਾ ਸਮਝੌਤਾ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਡੀਐਸਪੀ ਰਾਜਵੀਰ ਸਿੰਘ ਅਤੇ ਸਫਾਈ ਕਰਮਚਾਰੀਆਂ ਦੇ ਪ੍ਰਧਾਨ ਸਿਕੰਦਰ ਨੇ ਦੱਸਿਆ ਕਿ ਅੱਜ ਅਸੀਂ ਡੀਸੀ ਗੁਰਦਾਸਪੁਰ ਨੂੰ ਮੰਗ ਪੱਤਰ ਦੇਣਾ ਸੀ ਅਤੇ ਸਲਾਹ ਕਰਕੇ ਨੈਸ਼ਨਲ ਹਾਈਵੇ ਤੇ ਧਰਨਾ ਵੀ ਦੇਣਾ ਸੀ, ਪਰ ਡੀਐਸਪੀ ਰਾਜਵੀਰ ਸਿੰਘ ਨੇ ਨਗਰ ਕੌਂਸਲਰਾਂ ਨੂੰ ਅਤੇ ਸਫਾਈ ਸੇਵਕ ਯੂਨੀਅਨ ਨੂੰ ਬਿਠਾ ਕੇ ਸਮਝੌਤਾ ਕਰਵਾ ਦਿੱਤਾ। ਕੁਝ ਗਲਤਫਹਿਮੀਆਂ ਕਰਕੇ ਮਾਮਲਾ ਭਖ ਗਿਆ ਸੀ, ਪਰ ਹੁਣ ਦੋਨਾਂ ਧਿਰਾਂ ਨੇ ਨਗਰ ਕੌਂਸਲ ਦਫ਼ਤਰ ਵਿੱਚ ਬੈਠ ਕੇ ਡੀਐਸਪੀ ਰਾਜਵੀਰ ਸਿੰਘ ਦੀ ਅਗਵਾਈ ਵਿੱਚ ਸਮਝੌਤਾ ਕਰ ਲਿਆ ਹੈ।
ਹਾਂਜੀ, ਅੱਜ ਦੀ ਬੈਠਕ ਦੇ ਵਿੱਚ ਜਿਹੜੇ ਇਹਨਾਂ ਦੇ ਗਿਲੇ ਸ਼ਿਕਵੇ ਸੀਗੇ, ਇਹਨਾਂ ਦੇ ਦੂਰ ਕਰਾਤੇ ਆ। ਇਹ ਮਤਲਬ ਸਾਰੇ ਇਹਨਾਂ ਦਾ ਨਹੁੰ ਮਾਸ ਦਾ ਰਿਸ਼ਤਾ ਵਾ। ਐਮਸੀ ਸਾਹਿਬਾਨ ਵੀ ਆਏ ਸੀਗੇ ਤੇ ਆਪਣੇ ਸਫਾਈ ਕਰਮਚਾਰੀ ਜਿਹੜੇ ਆ ਉਹਨਾਂ ਦੇ ਆਏ ਸੀ, ਉਹਨਾਂ ਦੇ ਪ੍ਰਧਾਨ ਜੀ ਆਏ, ਸਿਕੰਦਰ ਜੀ ਆਏ ਸੀਗੇ। ਸਾਰਿਆਂ ਨੇ ਅਸੀਂ ਆਪਣਾ ਪਰਿਵਾਰ ਬੈਠ ਕੇ ਜਿਹੜਾ ਵਾ ਉਹ ਮਸਲਾ ਹੱਲ ਕਰਾਤਾ ਵਾ। ਇੱਕ ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਦੋ ਭਾਂਡੇ ਜਿਹੜੇ ਖੜਕ ਜਾਂਦੇ ਆ, ਇਹ ਇੱਕ ਪਰਿਵਾਰ ਆ ਤੇ ਇਹਨਾਂ ਨੂੰ ਸਮਝਾਇਆ ਗਿਆ ਵਾ। ਇਹ ਵੀ ਬੜੇ ਸਮਝਦਾਰ ਨੇ ਤੇ ਇਹਨਾਂ ਦਾ ਆਪਸ ਵਿੱਚ ਜਿਹੜਾ ਵਾ ਗਿਲੇ ਸ਼ਿਕਵੇ ਦੂਰ ਹੋ ਗਏ ਆ ਤੇ ਹੁਣ ਇਹਨਾਂ ਦਾ ਆਪਸ ਵਿੱਚ ਰਾਜੀਨਾਮਾ ਕਰਾ ਦਿੱਤਾ ਗਿਆ।
ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕਾਫੀ ਦਿਨਾਂ ਤੋਂ ਇਹ ਚੱਲ ਰਿਹਾ ਸੀ ਇੱਕ ਮਸਲਾ ਸਾਡਾ, ਜਿਹਦੇ ਵਿੱਚ ਇਹ 2-3 ਦਿਨ ਪਹਿਲਾਂ ਵੀ ਬੈਠ ਕੇ ਅਸੀਂ ਇਹਨੂੰ ਮੁਕਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਥੋੜ੍ਹੀ ਜਿਹੀ ਮਿਸਅੰਡਰਸਟੈਂਡਿੰਗ ਹੋ ਗਈ ਔਰ ਉਹਨਾਂ ਮਿਸਅੰਡਰਸਟੈਂਡਿੰਗ ਕਰਕੇ ਇੱਥੋਂ ਤੱਕ ਸਾਨੂੰ ਪਹੁੰਚਣਾ ਪਿਆ। ਲੇਕਿਨ ਅੱਜ ਜਿਵੇਂ ਤੁਸੀਂ ਦੇਖਿਆ ਕਿ ਸਰ ਹੁਣੀ ਆਏ ਆ, ਡਿਪਟੀ ਸਾਹਿਬ ਰਾਜਵੀਰ ਸਿੰਘ ਜੀ ਗੁਰਦਾਸਪੁਰ ਤੋਂ ਸਪੈਸ਼ਲ, ਔਰ ਕੌਂਸਲਰ ਸਾਹਿਬਾਨ ਬੈਠੇ ਆ, ਪ੍ਰਧਾਨ ਜੀ ਦੁੱਗਲ ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ ਮੀਟਿੰਗ ਹੋਈ ਆ ਔਰ ਸਹਿਣ ਸੰਮਤੀ ਨਾਲ ਜਿਹੜਾ ਸੀ ਕਿ ਇਹ ਇੱਕ ਮਸਲੇ ਨੂੰ ਬੜਾ ਵਧੀਆ ਸੁਚਾਰੂ ਢੰਗ ਨਾਲ ਇਹਨਾਂ ਨੇ ਕਵਰ ਕੀਤਾ ਔਰ ਜਿਹੜੀ ਸਾਡੇ ਗਿਲੇ ਸ਼ਿਕਵੇ ਸੀ ਉਹ ਦੂਰ ਕੀਤੇ ਆ। ਔਰ ਜਿਹੜਾ ਮਸਲਾ ਸੀ ਸਾਡੇ ਭਾਈ ਜੋਨੀ ਦਾ ਕਿ ਉਹਦੀ ਵਾਈਫ ਦਾ, ਔਰ ਉਹ ਵੀ ਜਿਹੜਾ ਮਸਲਾ ਸੀ ਉਹ ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨੂੰ ਇਹਨਾਂ ਦੀਆਂ ਜੱਫੀਆਂ ਪਵਾ ਕੇ ਜਿਹੜਾ ਮਤਲਬ ਇਹ ਜਿਹੜਾ ਨਾ ਮਤਭੇਦ, ਜਿਹੜੇ ਗੁੱਸੇ ਸੀ ਉਹ ਦੂਰ ਕਰਾਏ ਆ।